ਲਓ ਜੀ, ਅੱਜ ਬਣਾਵਾਂਗੇ ਆਪਾਂ ਜਾਮਣ। ਉਹਦੇ ਵਾਸਤੇ ਆਪਾਂ ਦੁੱਧ ਨੂੰ ਉਬਾਲੀ ਦੇ ਕੇ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਨਾ ਪੈਂਦਾ। ਫਿਰ ਇਹਦੇ ਵਿੱਚ ਨਿੰਬੂ ਦਾ ਰਸ ਪਾ ਕੇ ਇਹਨੂੰ ਪਾੜ ਕੇ ਪਨੀਰ ਬਣਾਵਾਂਗੇ ਇਹਦਾ। ਲਓ ਜੀ, ਇਹ ਠੰਡਾ ਹੋ ਚੁੱਕਿਆ ਦੁੱਧ। ਇਹਨੂੰ ਆ ਟੱਬ 'ਚ ਪਾ ਕੇ ਹੁਣ ਇਹਦੇ ਵਿੱਚ ਨਿੰਬੂ ਦਾ ਰਸ ਪਾਵਾਂਗੇ ਸੱਤਰ ਤੋਂ ਅੱਸੀ ਗ੍ਰਾਮ, ਫਿਰ ਇਹ ਪਨੀਰ ਬਣ ਜੂਗਾ। ਲਓ ਜੀ, ਇਹਦੇ 'ਚ ਸੱਤਰ ਤੋਂ ਅੱਸੀ ਗ੍ਰਾਮ ਨਿੰਬੂ ਦਾ ਰਸ ਹੈ ਪਾਣੀ 'ਚ। ਇਹਨੂੰ ਚੰਗੀ ਤਰ੍ਹਾਂ ਮਿਲਾ ਕੇ ਹੁਣ ਆਪਾਂ ਇਹਦੇ ਦੁੱਧ ਵਿੱਚ ਪਾਵਾਂਗੇ।
ਪਾਣੀ ਗਰਮ।
ਪਾਣੀ ਥੋੜ੍ਹਾ ਹਲਕਾ ਗਰਮ ਕੀਤਾ ਹੋਇਆ ਪਾ ਦੇ। ਲਓ ਜੀ, ਨਿੰਬੂ ਦਾ ਰਸ ਪਾਣੀ 'ਚ ਮਿਲਾਇਆ ਹੋਇਆ, ਉਹ ਆਪਾਂ ਦੁੱਧ 'ਚ ਥੋੜ੍ਹਾ ਥੋੜ੍ਹਾ ਕਰਕੇ ਪਾ ਕੇ ਹਿਲਾਈ ਜਾਣਾ ਅਤੇ ਪਨੀਰ ਆਹ ਦੇਖੋ ਨਾਲ ਦੀ ਨਾਲ। ਤੁਸੀਂ ਹੋਰ ਵੀ ਨਿੰਬੂ ਦਾ ਸੱਤ ਵੀ ਪਾ ਸਕਦੇ ਹੋ ਜਾਂ ਕੋਈ ਹੋਰ ਤਰੀਕਾ ਵੀ ਵਰਤ ਸਕਦੇ ਹੋ, ਪਰ ਅਸੀਂ ਨਿੰਬੂ ਦਾ ਰਸ ਪਾਇਆ ਇਹਦੇ ਵਿੱਚ। ਹੁਣ ਆਹ ਆਪਣਾ ਪਨੀਰ ਬਿਲਕੁਲ ਤਿਆਰ ਹੋ ਚੁੱਕਿਆ ਜੀ। ਹੁਣ ਇਹਨੂੰ ਮਲਮਲ ਦੇ ਕੱਪੜੇ 'ਤੇ ਪਾ ਕੇ ਆਪਾਂ ਇਹਦਾ ਪਾਣੀ ਕੱਢ ਲਾਂਗੇ। ਲਓ ਜੀ, ਹੁਣ ਮਲਮਲ ਨਾਲ ਆਪਾਂ ਇਹਦੇ ਪਨੀਰ ਦੇ ਉੱਤੇ ਪਾ ਕੇ ਆਹ ਤਰੀਕੇ ਨਾਲ ਇਹਦਾ ਪਾਣੀ ਕੱਢ ਦਾਂਗੇ।
ਇਹ ਦੇਖੋ, ਨਿਕਲ ਰਿਹਾ ਪਾਣੀ।
ਆਹ ਪਾਣੀ ਦਾ ਐਂ ਜੱਗ ਭਰ ਭਰ ਕੇ ਇਹਨੂੰ ਸਾਈਡ 'ਤੇ ਕੱਢ ਦਾਂਗੇ। ਲਓ ਜੀ, ਆਹ ਪਨੀਰ ਤੇ ਖੋਇਆ ਮਿਕਸ ਹੋ ਰਿਹਾ ਬਿਲਕੁਲ। ਇਹਦੀ ਚੰਗੀ ਤਰ੍ਹਾਂ ਮਲਾਈ ਕਰਨੀ ਹੈ। ਆਹ ਦੇਖ ਸਕਦੇ ਹੋ।
ਇਹਨੂੰ ਬਸ ਮਲਾਈ ਬਣਾਉਣਾ ਜੀ।
ਕਿੰਨੇ ਕੁ ਮਿੰਟ ਕਰਨਾ?
ਇਹ ਜੀ ਲਗਭਗ ਪੰਦਰਾਂ ਤੋਂ ਵੀਹ ਮਿੰਟ ਮਲਾਈ ਕਰਨੀ ਪੈਂਦੀ ਹੈ।
ਹੂੰ।
ਫਿਰ ਪਰਫੈਕਟ ਵਧੀਆ ਗੁਲਾਬ ਜਾਮਣ ਬਣੂਗੀ।
ਹਾਂ ਹਾਂ
ਲਓ ਜੀ, ਇਸ ਪਨੀਰ ਦੇ ਵਿੱਚ ਛੇ ਤੋਂ ਸੱਤ ਸੌ ਗ੍ਰਾਮ ਘਿਓ ਪਾਵਾਂਗੇ। ਲਓ ਜੀ, ਹੁਣ ਇਹਨੂੰ ਆਪਾਂ ਮਿਕਸ ਕਰ ਲਿਆ ਚੰਗੀ ਤਰ੍ਹਾਂ ਫੇਰ ਦੁਬਾਰੇ। ਲਓ ਜੀ, ਹੁਣ ਇਹਦੀ ਪੂਰੀ ਚੰਗੀ ਤਰ੍ਹਾਂ ਮਲਾਈ ਕਰ ਚੁੱਕੇ ਹਾਂ।
ਟੈਟ ਹੋ ਜੂ ਮਾੜੀ।
ਹੁਣ ਇਹਨੂੰ ਪੰਜ ਦਸ ਮਿੰਟ ਇਹਨੂੰ ਬਸ ਐਵੇਂ ਖੁੱਲ੍ਹਾ ਖੁੱਲ੍ਹਾ ਜਿਹਾ ਕਰਕੇ ਇਹਨੂੰ ਰੈਸਟ ਦੇਣੀ ਹੈ।
ਹੁਣ ਪਾ ਕੇ ਅਗਲਾ ਕੋਈ ਭੈਣਾ ਬੱਠਲ ਦਾ ਭਰੀ ਖੜੇ ਨੇ।
ਇਹ ਮੈਦਾ ਤੇ ਸੂਜੀ ਹੈ ਜੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਬਿਲਕੁਲ ਚੰਗੇ ਤਰੀਕੇ ਨਾਲ।
ਦਿਖਾਉਣਾ ਨਹੀਂ ਹੈਗਾ।
ਲਓ ਜੀ, ਇੱਕ ਡੱਬੀ ਅਜੰਤਾ ਦੇ ਬੇਕਿੰਗ ਪਾਊਡਰ ਦੀ ਲੱਗੂਗੀ ਇਹਨੂੰ। ਹੁਣ ਪਊ ਜੀ ਇਹ 'ਚ ਲੋੜ ਮੁਤਾਬਕ ਪਾਣੀ, ਲਗਭਗ ਡੇਢ ਕਿਲੋ ਤੋਂ ਡਲੀ ਨਾ ਰਹਿ ਜੇ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ।
ਚੰਗੀ ਤਰ੍ਹਾਂ ਡਲੀ ਨਾ ਰਹਿ ਜੇ।
ਇਹ ਸਮੱਗਰੀ ਸਾਰੀ ਬਿਲਕੁਲ ਰਲ ਚੁੱਕੀ ਹੈ ਜੀ। ਹੁਣ ਇਹਦੀਆਂ ਟੋਕਾਂ
ਜੇ ਗੋਲਾਈ ਦੇ ਹਿਸਾਬ ਨਾਲ ਨਰਮ ਪਤਲਾ ਕਰ ਸਕਦੇ ਹੋ।
ਤੋੜਨ ਵਾਸਤੇ ਤਿਆਰ ਨੇ। ਹੁਣ ਆਪਣੀ ਆਹ ਗੁਲਾਬ ਜਾਮਣ ਵਾਲੀ ਸਮੱਗਰੀ ਤਿਆਰ ਹੋ ਚੁੱਕੀ ਹੈ ਜੀ। ਇਸ ਤੋਂ ਬਾਅਦ 'ਚ ਆਪਾਂ ਇਹਦੀਆਂ ਬਣਾਵਾਂਗੇ ਟੋਕਾਂ। ਅਤੇ ਆਹ ਹੁਣ ਟੋਕਾਂ ਬਣਨਗੀਆਂ ਜੀ ਗੁਲਾਬ ਜਾਮਣਾਂ ਵਾਸਤੇ। ਆਹ ਦੇਖੋ ਇਸ ਤਰ੍ਹਾਂ।
ਇਹ ਟੋਕਾਂ ਬਣ ਗਈਆਂ ਜੀ। ਹਣਾ ਹੌਲੀ ਇਹ ਇਹਨੂੰ ਐ ਆਸਤੇ ਆਸਤੇ ਐ ਗੋਲ ਕਰਨੀਆਂ ਨੇ, ਐਵੇਂ ਰੱਖੀ ਜਾਣੀਆਂ ਨੇ, ਹੌਲੀ ਸਲੋ ਕਰਨਾ।
ਹੂੰ।
ਇੱਦਾਂ ਦਾ ਗੋਲ ਕਰਕੇ। ਰਾਜੂ ਜੀ, ਇਹਦੇ ਵਾਸਤੇ ਮਸ਼ੀਨ ਵੀ ਆਉਂਦੀ ਹੈ ਕੋਈ ਜਾਮਣਾ ਬਣਾਉਣ ਵਾਸਤੇ ਜਾਂ ਗੋਲ ਕਰਨ ਵਾਸਤੇ?
ਜਮਾਂ ਹਾਂਜੀ, ਆ ਪੇੜੇ ਤੋੜਨ ਵਾਸਤੇ, ਮਿਕਸ ਕਰਨ ਵਾਸਤੇ ਤੇ ਜਾਮਣਾ ਗੋਲ ਕਰਨ ਵਾਸਤੇ ਜੀ ਮਸ਼ੀਨ ਆਉਂਦੀ ਆ।
ਪਰ ਤੁਹਾਡੀ ਸਪੀਡ ਤਾਂ ਮਸ਼ੀਨ ਤੋਂ ਵੀ ਜ਼ਿਆਦਾ ਲੱਗਦੀ ਹੈ ਮੈਨੂੰ।
ਹਾਂਜੀ ਹਾਂਜੀ, ਮਸ਼ੀਨ ਇੱਕ ਘੰਟੇ ਦੀ ਆ ਲਗਭਗ ਕਰਦੀ ਹੈ ਜੀ ਪੰਜ ਤੋਂ ਛੇ ਸੌ ਜੀ ਗੋਲ ਪੀਸ।
ਪੀਸ।
ਅਸੀਂ ਕਰਦੇ ਹਾਂ ਜੀ ਲਗਭਗ ਬਾਰਾਂ ਤੋਂ ਤੇਰਾਂ ਸੌ ਇੱਕ ਘੰਟੇ 'ਚ ਜੀ, ਮੈਂ ਤੇ ਗੱਗੀ ਹੋਈਏ ਤਾਂ ਜੀ।
ਠੀਕ ਹੈ ਜੀ। ਆਹ ਦੇਖ ਸਕਦੇ ਹੋ ਕਿੰਨੀ ਸਪੀਡ ਨਾਲ ਮੁੰਡਾ ਰੱਖ ਰਿਹਾ ਅਤੇ ਕਿੰਨੀ ਸਪੀਡ ਨਾਲ ਟੋਕਾਂ ਤੋੜ ਰਿਹਾ। ਅਗਲਾ ਪ੍ਰੋਸੈਸ ਇਹ ਤੋਂ ਬਾਅਦ 'ਚ। ਲਓ ਜੀ, ਹੁਣ ਆਪਾਂ ਜਾਮਣਾ ਤਲਾਂਗੇ। ਆਹ ਦੇਖ ਸਕਦੇ ਹੋ, ਕੜਾਹੀ ਦੇ ਵਿੱਚ ਤੇਲ ਗਰਮ ਆ, ਪਾ ਪਾ ਦਿੱਤੀਆਂ ਨੇ। ਹੁਣ ਹੌਲੀ ਹੌਲੀ ਉੱਪਰ ਆਉਣ ਲੱਗ ਜਾਣਗੀਆਂ। ਆਹ ਦੇਖ ਸਕਦੇ ਹੋ, ਹੌਲੀ ਹੌਲੀ ਉੱਪਰ ਆਉਣ ਲੱਗ ਗਈਆਂ ਨੇ।
ਹਿਲਾਉਣਾ ਜ਼ਰੂਰ ਹੈ।
ਇਹਨੂੰ ਹਿਲਾਉਣਾ ਹੌਲੀ ਹੌਲੀ ਨੋਰਮਲ ਤਰੀਕੇ ਨਾਲ ਹੈ। ਅੱਠ ਤੋਂ ਦਸ ਮਿੰਟ ਇਹਦੀ ਤਲਾਈ ਨੂੰ ਲੱਗ ਜਾਣਗੇ। ਫਿਰ ਉਸ ਤੋਂ ਬਾਅਦ 'ਚ ਇਹਨੂੰ ਚਾਸ਼ਣੀ 'ਚ ਪਾਵਾਂਗੇ। ਲਓ ਜੀ, ਆਹ ਸੁਨਹਿਰੀ ਰੰਗ ਹੋ ਚੁੱਕਿਆ। ਇਹਨੂੰ ਦਸ ਤੋਂ ਬਾਰਾਂ ਮਿੰਟ ਹੋ ਚੁੱਕੇ ਨੇ। ਹੁਣ ਇਹਨੂੰ ਚਾਸ਼ਣੀ ਦੇ ਵਿੱਚ ਪਾਉਣ ਲਈ ਬਿਲਕੁਲ ਤਿਆਰ ਨੇ। ਲਓ ਜੀ, ਹੁਣ ਆਪਾਂ ਇਹਦੇ ਚਾਸ਼ਣੀ ਦੇ ਵਿੱਚ ਤਲੀਆਂ ਹੋਈਆਂ ਸੁਨਹਿਰੀ ਗੁਲਾਬ ਜਾਮਣ ਪੈਣਗੀਆਂ। ਆਹ ਦੇਖ ਸਕਦੇ ਹੋ। ਉਸ ਤੋਂ ਬਾਅਦ 'ਚ ਇਹਨੂੰ ਹਿਲਾਉਣਾ ਜ਼ਰੂਰੀ ਹੈ ਜੀ।
ਹਿਲਾਉਣਾ ਜ਼ਰੂਰੀ ਹੈ।
ਇਹ ਹਿੱਲਣ ਦੇ ਨਾਲ ਹੀ ਇਹਦੇ ਵਿੱਚ ਰਸ ਭਰਨਾ। ਆਹ ਸਾਰਾ ਪੂਰ ਇਹਦੇ ਵਿੱਚ ਪੈ ਚੁੱਕਿਆ। ਗੋਲਡਨ ਬਰਾਊਨ ਨੇ ਜੀ, ਕਲਰ ਇਹਦਾ ਦੇਖੋ ਕਿੰਨਾ ਸੋਹਣਾ ਆਇਆ। ਲਓ ਜੀ, ਹੁਣ ਇਹ ਬਿਲਕੁਲ ਰਸੇ ਦੇ ਵਿੱਚ ਰਸ ਜਾਣਗੇ। ਆਹ ਦੇਖ ਸਕਦੇ ਹੋ। ਉਸ ਤੋਂ ਬਾਅਦ ਇਹਨੂੰ ਦੂਸਰੀ ਚਾਸ਼ਣੀ ਦੇ ਵਿੱਚ ਸ਼ਿਫਟ ਕਰਾਂਗੇ। ਲਓ ਜੀ, ਇਹਦੇ ਵਿੱਚ ਰਸਾ ਭਰ ਚੁੱਕਿਆ, ਹੁਣ ਇਹਨੂੰ ਟੱਬ ਦੇ ਵਿੱਚ ਸ਼ਿਫਟ ਕਰਾਂਗੇ। ਰੰਗ ਬਹੁਤ ਅੱਛਾ ਬਣਿਆ ਹੈ।
ਰੰਗ ਤਾਂ ਬਹੁਤ ਸੋਹਣਾ, ਪਰ ਲੋਕ ਘੱਟ ਪਸੰਦ ਕਰਦੇ। ਮੈਨੂੰ ਤਾਂ ਇਹੀ ਰੰਗ ਪਸੰਦ ਹੈਗਾ। ਮੈਂ ਗੱਗੀ ਨੂੰ ਪਹਿਲੇ ਬੜੀ ਦੱਸ।
ਓਕੇ, ਸਾਰੀ ਵੀਡੀਓ ਦੇਖਣ ਲਈ ਧੰਨਵਾਦ ਜੀ।